ਇਹ ਵੀਰੇ ਐਵੇਂਜਰ ਆ ਪ੍ਰੀਤ ਵਾਲਿਆਂ ਦਾ 2022 ਮਾਡਲ ਆ।
ਹਾਂਜੀ।
ਇਹਦੇ ਵੀਰੇ ਨਾਲ ਦੇ ਟਾਇਰ ਆ ਚੌਕੜਾ।
ਹਾਂਜੀ।
ਤੇ ਇਹ ਹੈਗਾ 65 HP ਚ।
ਇਹਦੇ ਬਾਰੇ ਦੱਸੀ ਬਾਈ।
ਇਹ 2018 ਮਾਡਲ ਆ ਜੀ, ਨਾਲ ਦੇ ਟਾਇਰ ਨੇ ਚੌਕੜਾ ਜੀ।
ਹਾਂਜੀ।
ਇਹ ਹੈਗਾ ਵੀਰੇ 2016 ਮਾਡਲ।
ਹਾਂਜੀ।
ਇਹ ਪਲੱਸ ਵਾਲਾ ਹੈਗਾ ਯੂਜੀ ਗੇਅਰ ਚ।
ਠੀਕ ਹੈ ਜੀ। ਇਹਦੇ ਬਾਰੇ ਦੱਸੀ ਬਾਈ।
ਇਹ ਆ ਗਿਆ ਵੀਰੇ, ਇਹਦਾ ਮੈਸੀ ਵਾਲਾ ਕੰਮ ਹੈ, ਇਹਦਾ ਤੇਲ ਸੁੰਘਦਾ ਹੀ ਆ। ਇਹ ਆ ਗਿਆ ਸਿੰਗਲ ਕਲੱਚ 2017 ਮਾਡਲ।
ਅੱਛਾ ਜੀ। ਠੀਕ ਹੈ ਜੀ।
ਇਹ ਵੀ ਵੀਰੇ 11 ਮਾਡਲ ਰੂਟਰੀ ਪੰਪ ਚ ਆ।
ਅੱਛਾ ਜੀ।
ਡਿਮਾਂਡ ਤੇ ਇਹਦੀ ਪੁੱਛੋ ਨਾ ਵੀਰੇ ਯਾਰ, ਫੀਮ ਵਾਲਾ ਕੰਮ ਆ।
ਫੀਮ ਵਾਲਾ ਕੰਮ ਹੈ।
994 ਘੰਟੇ, 94 ਘੰਟੇ।
993 ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ Barnala tractor mandi ਤੇ ਸਾਡੇ ਨਾਲ ਵੀਰ ਜੁੜਿਆ।
ਘੰਟੇ।
ਸਤਿ ਸ੍ਰੀ ਅਕਾਲ ਬਾਈ ਜੀ, ਹੋ ਠੀਕ ਹੈ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਬਾਈ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ?
ਟਰੈਕਟਰ ਹੈਗਾ ਵੀਰੇ 15-20
ਤੇ ਇੱਕ ਨਾ ਆਫਰ ਐਸੀ ਦੇਈ ਅੱਜ ਗਾਹਕਾਂ ਨੂੰ, ਸੀਜ਼ਨ ਦਾ ਟਾਈਮ ਹੈ, ਠੀਕ ਹੈ, ਜਿਹੜੇ ਭੱਜੇ ਆਉਣ।
ਕੰਮ ਆ ਵੀਰੇ। ਜ਼ਰੂਰ ਜ਼ਰੂਰ ਵੀਰੇ, ਜਵਾਬ ਬਸ ਜ਼ਰੂਰ ਵੀਰੇ। ਬਾਕੀ ਵੀਰੇ ਟਰੈਕਟਰ ਅੱਧੇ ਘਰੇ ਖੜੇ, ਅੱਧੇ ਮੰਡੀ 'ਚ ਲਿਆਂਦੇ ਆ।
ਠੀਕ ਹੈ ਜੀ।
ਜਿਵੇਂ ਹੁਣ 90 HP ਜਾ ਕੇ ਵੱਡੇ ਟਰੈਕਟਰ 4x4 56 20 65 HP 'ਚ ਤੇ ਉਹ ਘਰੇ ਖੜੇ ਆ ਵੀਰੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਾਕੀ ਆ ਥੋੜੇ ਮੋਟੇ ਮੰਡੀ 'ਚ ਲਿਆਂਦੇ, ਕਿਉਂਕਿ ਅੱਜ ਕੱਲ੍ਹ ਫਿਰ ਤੁਹਾਨੂੰ ਪਤਾ ਹੁਣ ਕੰਮ ਸੀਜ਼ਨ ਚੱਲ ਪਿਆ, ਥੋੜੀ ਲਿਆਉਣੇ ਨੇ ਗਾਹਕ, ਫਿਰ ਘਰੇ ਹੀ ਆਉਂਦਾ ਗਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਵੀਰੇ ਸਟੈਂਡਰਡ ਚੌਂਕ ਦੇ ਬੈਕ ਸਾਈਡ ਗ੍ਰਿਡ ਹੈਗਾ, ਗ੍ਰਿਡ ਦੇ ਬੈਕ ਸਾਈਡ ਘਰ ਨੇ।
ਠੀਕ ਹੈ ਜੀ। ਉਹ
ਹਾਂਜੀ, ਉੱਥੇ ਆ ਕੇ ਫੋਨ ਕਰ ਲੈਣਾ ਆਪਾਂ ਨੂੰ ਗ੍ਰਿਡ ਤੇ ਸਟੈਂਡਰਡ ਚੌਂਕ 'ਚ ਆ ਕੇ ਜੀ, ਉੱਥੇ ਖੜੇ ਹੁੰਦੇ ਜੀ।
ਠੀਕ ਹੈ ਜੀ, ਉੱਥੇ ਖੜੇ ਹੁੰਦੇ ਆ। ਠੀਕ ਹੈ ਜੀ। ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਆ, ਪ੍ਰੀਤ ਤੋਂ, ਇਹ ਪੁਆਇੰਟ ਤੋਂ। ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ ਐਵੇਂਜਰ ਆ ਪ੍ਰੀਤ ਵਾਲਿਆਂ ਦਾ 2022 ਮਾਡਲ ਆ।
ਹਾਂਜੀ।
ਇਹਦੇ ਵੀਰੇ ਨਾਲ ਦੇ ਟਾਇਰ ਆ ਚੌਕੜਾ।
ਹਾਂਜੀ।
ਤੇ ਇਹ ਹੈਗਾ 65 HP ਚ।
ਠੀਕ ਹੈ ਜੀ।
ਤੇ ਮੂਰਲੇ 12 ਪਲੇਟਾਂ ਨੇ, ਪਿੱਛੇ ਦੋ ਦੋ ਪਿੱਛੇ ਨੇ,
ਹਾਂਜੀ। ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਆ?
ਤਿੰਨ ਤਿੰਨ। ਇੰਜਨ ਗੇਅਰ ਦਾ ਜਿਵੇਂ ਓਕੇ ਵੀਰੇ, 765 ਘੰਟੇ ਚੱਲਿਆ ਹੋਇਆ ਓਰੀਜਨਲ।
ਠੀਕ ਹੈ ਜੀ। ਖੁੱਲੇ ਪਲੇਟਫਾਰਮ 'ਚ ਆ ਗਿਆ,
ਖੁੱਲੇ ਪਲੇਟਫਾਰਮ 'ਚ ਚੇਂਜਰ ਗੇਅਰ ਆ, 3 ਸਪੀਡ ਆ ਜੀ।
3 ਸਪੀਡ ਹੈ,
ਤੇ ਡਿਸਟ੍ਰੀਬਿਊਟਰ 4 ਵਾਲਾ ਲੱਗਿਆ ਹੋਇਆ ਵੀਰੇ। ਜਿਵੇਂ ਹੁਣ ਹਾਂ ਵੀਰੇ, ਜਿਵੇਂ ਕੰਪਿਊਟਰ ਕਰਾ ਤੇ ਜਿਵੇਂ 4 ਰੋ ਵਾਲੀ ਮੱਕੀ ਵਾਲੀ ਚਲਾਉਣੀ ਆ, ਉਹਦੇ ਵੀਰੇ ਚੱਲੂ, ਕੁਛ ਕਰਨ ਦੀ ਛੇੜਖਾਨੀ ਕਰਨ ਦੀ ਲੋੜ ਨਹੀਂ।
ਚਾਰ ਵਾਲਾ, ਯਾਨੀ ਕਿ ਜਿਹੜਾ ਕੰਪਿਊਟਰ ਕਰਾਹੇ ਤੇ ਵੀ ਚੱਲਦਾ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਸਤਰੀ ਲੱਗੀ ਆ ਹੁੱਡ ਵਾਲੀ ਵੀਰੇ,
ਤੇ ਹਾਂਜੀ, ਇੰਜਨ ਗੇਅਰ ਦਾ ਜਮਾ ਓਕੇ ਆ।
ਜਮਾ ਵੀਰੇ ਗਾਰੰਟੀ ਆ ਵੀਰੇ, ਜਦੋਂ ਚਲਾ ਕੇ ਲੈ ਜਾਣਾ।
ਠੀਕ ਹੈ ਜੀ। ਟਰੈਕਟਰ
ਟਾਇਰ ਨਾਲ ਦੇ ਵੀਰੇ 80-85 ਪੈਸੇ ਟਾਇਰ ਆ।
80-85 ਪੈਸੇ ਟਾਇਰ ਨੇ।
ਹਾਂਜੀ।
ਤੇ ਮਾਡਲ ਇਹ ਕਿੰਨੇ ਆ ਗਿਆ?
ਇਹ 22 ਜੀ 2000।
22 ਮਾਡਲ। 22 ਮਾਡਲ ਦਾ ਰੇਟ ਕਿੰਨਾ ਆ ਗਿਆ?
ਇਹ ਹੈਗਾ ਵੀਰੇ 8,25,000 ਦਾ, ਤੇ ਮਾਨਤਾਨ ਕਰ ਦਾਂਗੇ ਵੀਰੇ,
ਅੱਛਾ, ਕਿੰਨੇ ਦਾ ਦੇਣਾ, ਕਿੰਨੇ ਦਾ ਹੈ?
ਦੇ ਦਾਂਗੇ ਵੀਰੇ 8,10,000 ਦਾ। ਬਾ ਕੋਈ ਨਾ, ਤੇਰਾ ਸਕਰੀਨਸ਼ਾਟ ਲਿਆਓ ਬਈ, ਤੈਨੂੰ ਸਪੈਸ਼ਲ ਡਿਸਕਾਊਂਟ ਆ ਵੀਰੇ।
ਲਓ ਵੀ 8 ਲੱਖ 5 ਕਿੰਨੇ ਦਾ?
8 ਲੱਖ ਦਾ ਦੇ ਦਾਂਗੇ, 8 ਲੱਖ ਦਾ ਦੇ ਦਾਂਗੇ ਵੀਰੇ ਪੂਰੇ ਦਾ ਵੀਰੇ,
ਪੂਰੇ ਦਾ। ਲਓ ਵੀ ਮੈਂ ਤਾਂ 5000 ਹੀ ਕਹਿੰਦਾ ਸੀ, ਪੂਰੇ 8 ਲੱਖ ਦਾ ਇਹ ਟਰੈਕਟਰ ਤੁਸੀਂ ਲਿਜਾ ਸਕਦੇ ਹੋ।
8 ਲੱਖ ਦਾ।
ਪੂਰਾ ਚੰਗਾ ਟਰੈਕਟਰ ਆ, ਮੜਿਆ ਪਿਆ ਟਰੈਕਟਰ, ਚਾਰ ਸਪੇਰੇ ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ 60 ਫਾਰਮ T20 ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ ਜੀ।
ਇਹਦੇ ਬਾਰੇ ਦੱਸੀ ਬਾਈ।
ਇਹ 2018 ਮਾਡਲ ਆ ਜੀ, ਨਾਲ ਦੇ ਟਾਇਰ ਨੇ ਚੌਕੜਾ ਜੀ।
ਹਾਂਜੀ। ਠੀਕ ਹੈ ਜੀ।
ਰੇਟ ਹੈਗਾ ਇਹਦਾ 5,45,000 ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਕਿਤੋਂ ਖੁੱਲਿਆ ਨਹੀਂ ਹੋਇਆ ਵੀਰੇ, ਚਾਬੀ ਨਹੀਂ ਲੱਗੀ ਕਿਤੋਂ, ਜਮਾ ਸਾਰਾ ਕੁਛ ਨਾਲ ਦਾ ਵੀਰੇ।
ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਰੰਗ ਪੇਂਟ ਦਾ ਵੀ ਓਰੀਜਨਲ ਹੈ,
ਜਮਾ ਵੀਰੇ ਗਾਰੰਟੀ ਆ ਵੀਰੇ, ਕਿਤੇ ਕਲਮ ਵੀ ਨਹੀਂ ਲੱਗੀ ਹੋਈ ਵੀਰੇ।
ਕਿਤੇ ਕਲਮ ਵੀ ਨਹੀਂ ਲੱਗੀ।
ਹਾਂਜੀ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਮੈਨੂੰ ਆ ਸਰਵਿਸ ਹੋਈ ਹੋਣੀ ਹਨਾ।
ਸੁਪਰ ਮੈਕਸ ਚ ਸਰਵਿਸ ਹੋਈ ਹੋਈ ਹੈ 2145 ਘੰਟੇ ਦੀ।
ਠੀਕ ਹੈ ਜੀ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਸਿੰਪਲ ਕੱਪੜੇ ਵਾਲੀ ਛਤਰੀ, 75 ਪੈਸੇ ਟਾਇਰ ਨੇ।
ਟਾਇਰ ਹੈਗੇ ਨੇ 75 ਪੈਸੇ ਜੀ।
ਤੇ ਮਾਡਲ 18, 5,45,000 ਡਿਮਾਂਡ ਆ ਤੇ ਮੌਕੇ ਦਾ?
ਮੌਕੇ ਦਾ ਦੇ ਦਾਂਗੇ 5,20,000 ਦਾ।
20 ਦਾ?
20 ਦਾ।
ਹੈਗੀ ਹੈ ਗੁੰਜਾਇਸ਼?
ਗੁੰਜਾਇਸ਼ ਹੈਗੀ ਆ ਵੀਰੇ।
5,15,000 ਦਾ ਲੈ ਜਾਓ ਬਾਈ।
ਕੋਈ ਨਾ ਵੀਰੇ, ਕਰ ਲਾਂਗੇ ਵੀਰੇ।
ਕਰ ਲਓਗੇ?
ਕਰ ਲਾਂਗੇ।
5,15,000 ਦਾ ਇਹ ਟਰੈਕਟਰ ਬਣੂ ਮਿੱਤਰੋ। ਤੇ ਮੂਹਰੇ ਆ ਗਿਆ ਹਾਲੈਂਡ 3730, ਇਹਦੇ ਬਾਰੇ ਦੱਸੀ ਬਾਈ।
ਇਹ ਹੈਗਾ ਵੀਰੇ 2016 ਮਾਡਲ।
ਹਾਂਜੀ।
ਇਹ ਪਲੱਸ ਵਾਲਾ ਹੈਗਾ, ਯੂਜੀ ਗੇਅਰ 'ਚ।
ਠੀਕ ਹੈ ਜੀ।
ਤੇ ਇਹਦਾ ਰੇਟ ਹੈਗਾ 5,65,000।
ਹਾਂਜੀ।
ਇਹਦੇ ਵੀਰੇ ਚੌਕੜਾ ਟਾਇਰਾਂ ਦਾ ਨਵਾਂ ਗਾ ਦੁਬਾਰੇ ਦਾ।
ਚੌਕੜਾ ਰੁਪਿਆ ਪਏ ਨੇ।
ਹਾਂਜੀ। ਤੇ ਵਧੀਆ ਪਿਆ ਕੰਡੀਸ਼ਨ ਦਾ ਵੀਰੇ, ਗਾਰੰਟੀ ਆ।
ਠੀਕ ਹੈ ਜੀ।
ਤੇ ਰੇਟ ਹੈਗਾ ਮਾਨ ਤਾਨ ਕਰ ਦਾਂਗੇ ਵੀਰੇ ਇਹਦਾ।
ਕਿੰਨਾ ਕੁ ਹੋ ਜੂ?
ਇਹ ਦੇ ਦਾਂਗੇ ਵੀਰੇ 40,000 ਦਾ, 5 ਲੱਖ।
5 ਲੱਖ 40,000 ਦਾ।
40,000 ਦਾ।
5,40,000 ਦਾ ਬਾਈ ਨੇ ਕਹਤਾ ਬਾਈ।
ਹਾਂਜੀ।
5 ਲੱਖ ਮੈਂ ਵੀ ਕਹਦੇ ਮਾੜਾ ਮੋਟਾ।
ਤੁਸੀਂ ਕਰ ਦਿਓ ਜੀ, ਕੋਈ ਨਾ।
5,40,000 ਦਾ ਬਾਈ ਨੇ ਕਹਤਾ ਬਾਈ, 5,35,000 ਦਾ ਟਰੈਕਟਰ ਲੈ ਜਿਓ।
ਹਾਂਜੀ ਵੀਰੇ।
5,35,000 ਦਾ ਲੈ ਜਿਓ, ਟਰੈਕਟਰ ਚੰਗਾ, ਕੰਡੀਸ਼ਨ ਓਕੇ ਆ, ਰੰਗ ਪੇਂਟ ਦਾ ਬਾਈ ਕਹਿੰਦਾ ਜਮਾ ਓਕੇ ਆ।
ਕੰਡੀਸ਼ਨ ਜਮਾ ਓਕੇ ਆ ਵੀਰੇ, ਜਮਾ ਓਕੇ ਵੀਰੇ।
ਤੇ ਮੂਹਰੇ ਆ ਗਿਆ ਜੌਂਡੀਅਰ 5037D, ਇਹਦੇ ਬਾਰੇ ਦੱਸੀ ਬਾਈ।
ਇਹ ਆ ਗਿਆ ਵੀਰੇ, ਇਹਦਾ ਮੈਸੀ ਵਾਲਾ ਕੰਮ ਹੈ, ਇਹਦਾ ਤੇਲ ਸੁੰਘਦਾ ਹੀ ਆ। ਇਹ ਆ ਗਿਆ ਸਿੰਗਲ ਕਲੱਚ 2017 ਮਾਡਲ।
ਅੱਛਾ ਜੀ। ਠੀਕ ਹੈ ਜੀ।
ਟਾਇਰ ਹੈਗੇ ਨੇ ਇਹਦੇ 75 ਕੁ ਪੈਸੇ।
ਠੀਕ ਹੈ ਜੀ।
2 ਸਪੀਡ ਚ ਹੈ ਜੀ।
ਹਾਂਜੀ।
ਤੇ ਇਹ ਹੈਗਾ ਜੀ ਆਪਣਾ 4,35,000 ਦਾ, 4 ਲੱਖ ਦਾ ਦੇ ਦਾਂਗੇ ਵੀਰੇ ਆਪਾਂ ਲਾਸਟ ਪੂਰਾ ਵੀਰੇ, ਡਿਸਕਾਊਂਟ ਹੈ।
ਪੂਰੇ ਦਾ ਪੂਰਾ ਫੁੱਲ ਡਿਸਕਾਊਂਟ ਆ ਬਾਈ, 4 ਲੱਖ ਦਾ ਇਹ ਟਰੈਕਟਰ ਬਣੂਗਾ।
ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਰੰਗ ਪੇਂਟ ਦਾ, ਇੰਜਨ ਗੇਅਰ ਦਾ ਬਾਈ?
ਜਮਾ ਵੀਰੇ ਗਾਰੰਟੀ, ਹਰ ਇੱਕ ਟਰੈਕਟਰ ਦੀ ਆਪਣੀ ਗਾਰੰਟੀ ਹੋਊ, ਕਾਗਜ਼ ਪੱਤਰਾਂ ਦੀ ਸਾਰੀ A to Z ਵੀਰੇ।
ਠੀਕ ਹੈ ਜੀ। ਖੁੱਲੇ ਪਲੇਟਫਾਰਮ 'ਚ ਆ ਗਿਆ, ਸਿੰਪਲ ਕੱਪੜੇ ਵਾਲੀ ਛਤਰੀ ਹੈ, ਟਰੈਕਟਰ ਚੰਗਾ। ਤੇ ਮੂਹਰੇ ਫੇਰ ਆ ਗਿਆ 5310 ਜੌਂਡੀਅਰ ਕਾਲੇ ਢਿੱਡ ਵਾਲਾ, ਇਹਦੀ ਡਿਮਾਂਡ ਬਹੁਤ ਹੈ।
ਕਾਲੇ ਇਹਦੀ ਵੀਰੇ 11 ਮਾਡਲ, ਰੋਟਰੀ ਪੰਪ ਚ ਆ।
ਅੱਛਾ ਜੀ।
ਡਿਮਾਂਡ ਤਾਂ ਇਹਦੀ ਪੁੱਛੋ ਨਾ ਵੀਰੇ ਯਾਰ, ਫੀਮ ਵਾਲਾ ਕੰਮ ਆ, ਹਰੇ ਢਿੱਡ ਨਾਲੋਂ ਵੱਧ ਵਿਕਦਾ ਕਾਲੇ ਢਿੱਡ ਵਾਲਾ।
ਫੀਮ ਵਾਲਾ ਕੰਮ ਹੈ। ਠੀਕ ਹੈ। ਅੱਛਾ ਜੀ।
ਹਾਂਜੀ।
ਇਹ 'ਚ ਇਹੋ ਜਿਹੀ ਕੀ ਖਾਸੀਅਤ ਪਾਈ ਹੈ ਕੰਪਨੀ ਨੇ?
ਉਹਦਾ ਵੀਰੇ ਯਾਰ ਪਹਿਲਾਂ ਚਲੋ ਬਾਹਰੇ ਬੂਰੇ ਬੰਦ ਸੀ, USA ਵਾਲੇ ਪੰਪ ਪੰਪ ਕਹਿ ਦਿੰਦੇ ਨੇ, ਪਰ ਐਂ ਜ਼ੋਰ ਜ਼ੋਰ ਨੂੰ ਵਧੀਆ ਦਾਬਦਾ ਨਹੀਂ ਹੈਗਾ ਇਹ ਟਰੈਕਟਰ ਜੀ, ਦਾਬਦਾ ਨਹੀਂ।
ਹਾਂਜੀ ਹਾਂਜੀ। ਦਬਦਾ ਨੀਗਾ। ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਕੰਡੀਸ਼ਨ ਪਿਛਲੇ ਹੈਗੇ ਨੇ 80 ਪੈਸੇ ਟਾਇਰ, ਮੂਹਰਲੇ ਨਵੇਂ ਨੇ ਵੀਰੇ।
ਠੀਕ ਹੈ, ਮੂਹਰਲੇ ਨਵੇਂ ਨੇ। ਤੇ ਇੰਜਨ ਗੇਅਰ ਦਾ?
ਹਾਂਜੀ। ਇੰਜਨ ਗੇਅਰ ਦੀ ਗਾਰੰਟੀ ਹੈ ਵੀਰੇ, ਡਬਲ PTO ਆ।
ਗਾਰੰਟੀ ਫੁੱਲ, ਡਬਲ PTO।
ਹਾਂਜੀ
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਜਿਵੇਂ ਸਿੰਘ ਦੀ ਘੋੜੀ ਲੋਡ ਤੇ ਖੜਾ ਹੈ ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ ਹਾਂਜੀ।
ਤੇ ਮਾਡਲ ਇਹ 11 ਮਾਡਲ ਦਾ ਰੇਟ ਦੇਣਾ ਕਿੰਨੇ ਦਾ?
ਇਹ 11 ਜੀ, 5,40,000 ਜੀ। ਦੇ ਦਾਂਗੇ ਵੀਰੇ 20,000 ਦਾ, 5.20 ਦਾ।
5 20 ਦਾ। 5,15,000 ਦਾ ਟਰੈਕਟਰ ਲੈ ਜਾਓ ਮਿੱਤਰੋ।
ਲੈ ਜਾਓ, ਲੈ ਜਾਓ ਵੀਰੇ ਯਾਰ, ਬਸ ਸਕਰੀਨਸ਼ਾਟ ਖਿੱਚ ਲਿਆ ਵਿਚਾਰਾ ਬਾਈ।
5,15,000 ਦਾ ਟਰੈਕਟਰ ਲੈ ਜਾਓ। ਬਸ ਪੂਰਾ ਖਿੱਚ ਕੇ ਖਿੱਚ ਕੇ ਕੀਤਾ ਬਾਈ ਨੇ ਇਹ। ਤੇ ਮੂਹਰੇ ਆ ਗਿਆ 5210 ਜੌਂਡੀਅਰ ਹਰੇ ਢੱਡ ਵਾਲਾ, ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ 2023 ਮਾਡਲ ਆ ਤੇ ਇਹ ਹੈਗਾ ਨਵਾਂ ਹੀ ਆ ਜਮਾਂ।
ਠੀਕ ਹੈ ਜੀ।
ਤੇ ਟਾਇਰ ਚੋਕੜਾ ਜਮੀ ਨਵੇਂ ਨੇ।
ਚੌਕੜਾ ਰੁਪਿਆ ਪਏ ਨੇ।
ਨਾ ਚੱਲਿਆ ਕੁਛ ਨਹੀਂ ਵੀਰੇ।
ਕਿੰਨਾ ਕੁ ਚੱਲਿਆ ਹੋਣਾ?
ਇਹ ਚੱਲਿਆ ਹੋਇਆ ਵੀਰੇ ਆਪਣਾ 994 ਘੰਟੇ, 94 ਘੰਟੇ।
993 ਘੰਟੇ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ ਤੇ ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਅਲੱਗ ਤੋਂ ਕਲੱਚ ਵਾਲਾ ਇਹ,
ਇਹ ਹਾਂ ਜੀ, ਇਹ ਸਾਰਾ ਅੱਡੀ ਆਉਂਦਾ ਜੀ ਜਿਵੇਂ।
ਅਲੱਗ ਤੋਂ ਕਲੱਚ ਵਾਲਾ, ਬਿਲਕੁਲ ਫੁੱਲ ਟੌਪ ਮਾਡਲ ਹੈ। ਤੇ ਮਾਡਲ ਇਹ 23 ਤੇ ਰੇਟ 23 ਦਾ ਮੌਕੇ ਤੇ ਰੇਟ ਆ ਬਾਈ ਕੀਤਾ ਜਾਊਗਾ।
ਹਾਂਜੀ, 23 ਹੈ ਜੀ। ਰੇਟ ਤਾਂ ਕਰ ਲਾਂਗੇ ਵੀਰੇ ਇਹਦਾ ਆਪਾਂ।
ਟਰੈਕਟਰ ਚੰਗਾ ਹੈ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਬਾਈ
ਆਹ ਹੌਲੈਂਡ ਜੀ ਸਪੈਸ਼ਲ ਐਡੀਸ਼ਨ, ਇਹ 20 ਮਾਡਲ ਆ ਜੀ, ਤੇ ਇਹ 20 ਮਾਡਲ ਆ, ਜਮਾ ਨਾਲ ਦੇ ਟਾਇਰ ਨੇ ਜੀ, ਤੇ 7,65,000 ਰੇਟ ਆ ਵੀਰੇ ਇਹਦਾ।
ਸਪੈਸ਼ਲ ਐਡੀਸ਼ਨ। ਹਾਂਜੀ, 7,65,000। ਕਨੋਪੀ ਵਗੈਰਾ ਲੱਗੀ ਹੋਈ ਹੈ, ਜੂਜੀ ਗੇਅਰ ਵਾਲਾ।
ਯੂਜੀ ਗੇਅਰ ਵਾਲਾ, ਕਨੋਪੀ ਲੱਗੀ ਹੋਈ। ਹਾਂਜੀ, ਟਾਇਰ ਹੈਗੇ ਨੇ ਤੇ ਵੀਰੇ 90 ਪੈਸੇ।
ਤੇ ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਚ ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ,
ਰੰਗ ਪੇਂਟ ਦਾ ਰੀਜਨਲ ਹੈ, ਇੰਜਨ ਗੇਅਰ ਦਾ
ਓਰੀਜਨਲ ਓਰੀਜਨਲ ਵੀਰੇ, ਜਮਾ ਵੀਰੇ ਗਾਰੰਟੀ ਆ।
ਗਾਰੰਟੀ ਹੈ। ਤੇ ਕਿੰਨਾ ਮਾਨਤਾਨ ਹੋ ਜੂ ਇਹ ਚੋਂ?
ਹਾਂਜੀ, ਇਹ 'ਚ ਵੀਰੇ ਦੇ ਦਾਂਗੇ ਯਾਰ 7,40,000 ਦਾ।
7,40,000 ਦਾ।
ਹਾਂਜੀ,
7,35,000 ਦਾ ਟਰੈਕਟਰ ਮਿੱਤਰੋ ਇਹ ਲੈ ਜਿਓ। ਪੂਰੇ 855 ਆ ਗਿਆ, ਰਿਵਰਸ ਪੀਟੀਓ ਦੇਗੀ ਚੁੱਲ੍ਹੇ ਵਾਲਾ, 15 ਸਪੀਡਾਂ 'ਚ। ਟਰੈਕਟਰ ਚੈੱਕ ਕਰ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ। ਦੱਸੀ ਬਾਈ ਇਹਦੇ ਬਾਰੇ।
ਇਹ 2022 ਮਾਡਲ ਆ ਵੀਰੇ, ਰੇਟ ਹੈਗਾ ਇਹਦਾ 7,55,000।
ਹਾਂਜੀ ਹਾਂਜੀ, ਠੀਕ ਹੈ ਜੀ।
ਨਾਲ ਦੇ ਟਾਇਰ ਆ ਵੀਰੇ, 1000 ਘੰਟਾ ਚੱਲਿਆ ਹੋਇਆ, 1000 ਘੰਟਾ
ਟਾਇਰ ਕਿੰਨੇ ਕੁ ਪਏ? 1000 ਘੰਟਾ ਕੁੱਲ, ਕੁੱਲ 1000 ਘੰਟਾ ਚੱਲਿਆ ਹੋਇਆ ਮਿੱਤਰੋ। ਰੰਗ ਪੇਂਟ ਦਾ ਕਿਵੇਂ ਆ?
ਵੀਰੇ, ਜਮਾ ਨਵਾਂ ਵੀਰੇ, ਤੇਰੀ ਹਾਰ ਪਾ ਕੇ ਲੈ ਜਾਣ ਬਾਈ,
ਠੀਕ ਹੈ, ਹਾਰ ਪਾ ਕੇ ਲਿਜਾ ਸਕਦੇ ਹੋ। ਹਾਰ ਤੇ ਫੁਲਕਾਰੀ ਦੇ ਹੀ ਦਿਓ, ਹਾਰ ਤੇ ਫੁਲਕਾਰੀ ਵੀ ਬਾਈ ਦੇ ਦੇਣਗੇ।
ਦੇ ਦਾਂਗੇ ਵੀਰੇ, ਕੋਈ ਚੱਕਰ ਨਹੀਂ।
ਟਰੈਕਟਰ ਦੇਖ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ। ਤੇ ਮਾਡਲ ਕਿੰਨੇ ਆ ਗਿਆ?
ਇਹ 22 ਮਾਡਲ ਆ,
22 ਮਾਡਲ ਦਾ ਰੇਟ
7,55,000।
ਤੇ ਦੇਣਾ ਕਿੰਨੇ ਦਾ?
ਦੇ ਦਾਂਗੇ ਵੀਰੇ 40,000 ਦਾ, 7 ਲੱਖ।
40 ਦਾ। 7,35,000 ਦਾ ਟਰੈਕਟਰ ਲੈ ਜਾਓ। ਠੀਕ ਹੈ ਬਾਈ, 7,35,000 ਦਾ ਟਰੈਕਟਰ ਇਹ ਮਿੱਤਰੋ ਬਣ ਜਾਊਗਾ।
ਠੀਕ ਆ ਬਾਈ,
ਟਰੈਕਟਰ ਚੰਗਾ।
ਜਮਾ ਵੀਰੇ।
ਤੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਬਾਈ?
ਹਾਂਜੀ, ਬਾਕੀ ਵੀਰੇ ਘਰੇ ਖੜੇ ਹੁੰਦੇ ਆ, ਜਿਵੇਂ 90 HP ਚ, 65 HP ਚ, 4x4 ਜਿਹੜਾ ਮਰਜੀ, ਜਿਵੇਂ ਸੋਨਾਲੀਕਾ ਟਾਈਗਰ ਖੜਾ 65 HP ਚ, ਦੋ ਪ੍ਰੀਤ ਖੜਾ 90 ਪਾਵਰ ਚ, ਤੇ 56 20 ਖੜਾ CRD ਚ, ਮੰਨ ਸਾਰੇ ਅਵੇਲੇਬਲ ਹੁੰਦੇ ਆ ਵੀਰੇ ਆਪਣੇ ਕੋਲੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਆਪਣਾ ਵੀਰੇ 98761 79425 ਵੀਰੇ, 98761 79425 ਵੀਰੇ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ, Thank you.
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।